Stand motorcycle number P V zero eight D J ਉਣਾਨਵੇਂ ਵੀਹ ਅੱਗੇ ਕੁੱਤਾ ਆਉਣ ਕਰਕੇ ਮੋਟਰਸਾਈਕਲ ਸਵਾਰ ਪ੍ਰੇਮ ਸਿੰਘ ਢੱਕ ਮਜਾਰਾ ਮੂੰਹ ਮੂੰਹ ਡਿੱਗ ਗਿਆ ਤੇ ਮੱਥੇ ਤੇ ਗੰਭੀਰ ਸੱਟਾਂ ਲੱਗੀਆਂ ਤੇ ਜ਼ਖਮੀ ਹੋ ਗਿਆ। ਜਦੋਂ ਇਸ ਦੀ ਸੂਚਨਾ A S I ਜਗੀਰ ਸਿੰਘ ਸੜਕ ਸੁਰੱਖਿਆ ਬਲ ਵਾਲਿਆਂ ਨੂੰ ਮਿਲੀ ਤਾਂ ਉਹ ਪੰਜ ਮਿੰਟ ਤੋਂ ਪਹਿਲਾਂ ਹੀ ਮੌਕੇ ਦੇ ਉੱਪਰ ਪਹੁੰਚ ਗਏ। ਪਹਿਲਾਂ ਜ਼ਖਮੀ ਨੂੰ ਉਹ ਆਪਣੀ ਉਸ ਐਂਬੂਲੈਂਸ ਦੇ ਵਿੱਚ ਔੜ ਸਰਕਾਰੀ ਹਸਪਤਾਲ ਵਿੱਚ ਲੈ ਕੇ ਗਏ, ਪਰ ਉਸ ਦੀ ਸਥਿਤੀ ਗੰਭੀਰ ਹੋਣ ਕਰਕੇ ਉੱਥੋਂ ਉਸੇ ਐਂਬੂਲੈਂਸ ਦੇ ਵਿੱਚ ਫਿਰ A S I ਜਗੀਰ ਸਿੰਘ ਰਾਹੋਂ ਦੇ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ। ਜਦੋਂ ਪੱਤਰਕਾਰਾਂ ਨਾਲ ਫੋਨ ਤੇ ਅਸੀਂ ਗੱਲ ਕੀਤੀ A S I ਜਗੀਰ ਸਿੰਘ ਹੁਣਾਂ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਸੀਂ ਖਬਰ ਦੇ ਦਿੱਤੀ ਸੀ ਅਤੇ ਹੁਣ ਪ੍ਰੇਮ ਸਿੰਘ ਦਾ ਜਿਹੜਾ ਆ ਉਹ ਇਲਾਜ ਚੱਲ ਰਿਹਾ ਹੈ ਤੇ ਡਾਕਟਰਾਂ ਵੱਲੋਂ ਜਿਹੜਾ ਆ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਉਸ ਦੇ ਟੈਸਟ ਵਗੈਰਾ ਕਰਕੇ ਹੀ ਪਤਾ ਲੱਗੇਗਾ। ਉਸ ਦੇ ਪਰਿਵਾਰਕ ਮੈਂਬਰਾਂ ਨੇ ਵੀ ਨਾਲ ਸਭ ਫੋਨ ਤੇ ਗੱਲ ਕੀਤੀ ਮੇਰੇ ਨਾਲ ਕਿ ਟੈਸਟ ਵਗੈਰਾ ਕਰਕੇ ਹੀ ਲੱਗੇਗਾ ਪਤਾ ਕਿ ਉਸ ਦੇ ਸਿਰ ਦੇ ਅੰਦਰ ਕਿਸ ਤਰ੍ਹਾਂ ਦੀਆਂ ਕੋਈ ਗੰਭੀਰ ਸੱਟਾਂ ਹਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਮੌਕੇ ਦੇ ਉੱਪਰ ਜਦੋਂ ਜੋ ਉਸ ਵਕਤ ਮੌਜੂਦ ਸਨ ਸੜਕ ਦੇ ਉੱਪਰ, ਤਾਂ ਅਕਸਰ ਆਵਾਜਾਈ ਰਹਿੰਦੀ ਹੈ। ਉਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਬਿਲਕੁਲ ਹੀ ਹੌਲੀ ਚੱਲ ਰਿਹਾ ਸੀ, ਉਸ ਦੀ ਰਫ਼ਤਾਰ ਕੋਈ ਵੀ ਤੇਜ਼ ਨਹੀਂ ਸੀ, ਪਰ ਅਚਾਨਕ ਹੀ ਜਿਹੜਾ ਕੁੱਤਾ ਅੱਗੇ ਆ ਗਿਆ ਤੇ ਉਹ ਮੂੰਹ ਦੇ ਮੂੰਹ ਡਿੱਗ ਪਿਆ ਤੇ ਉਸ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਤੇ ਉਹ ਕਾਫੀ ਸਮਾਂ ਬੇਹੋਸ਼ੀ ਦੇ ਹਾਲਤ ਦੇ ਵਿੱਚ ਵੀ ਰਿਹਾ। ਹੁਣ ਅਸੀਂ ਸਲਾਮ ਕਰਦੇ ਹਾਂ ਸੜਕ ਸੁਰੱਖਿਆ ਬਲ ਦੇ A S I Prem Singh ਤੇ ਉਹਨਾਂ ਦੀ ਟੀਮ ਨੂੰ। ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਮੌਕੇ ਤੇ ਹੀ ਜਿਹੜੇ ਆ ਉਹ ਪਹਿਲਾਂ ਹੀ, ਮਤਲਬ ਕਹਿਣ ਦਾ ਆ ਕਿ ਅਜੇ ਜ਼ਖਮੀ ਦੇ ਆਲੇ ਦੁਆਲੇ ਲੋਕ ਬੰਦੇ ਇਕੱਠੇ ਹੀ ਰੋਏ ਹੋ ਰਹੇ ਸੀ, ਤਾਂ ਉਹ ਪਹਿਲਾਂ ਹੀ ਉਸ ਨੂੰ ਪਹੁੰਚ ਗਏ ਤੇ ਉਹਨਾਂ ਨੇ ਪਹਿਲਾਂ ਔੜ ਲੈ ਕੇ ਗਏ। ਔੜ ਤੋਂ ਬਾਅਦ ਉਹਦੀ ਸਥਿਤੀ ਗੰਭੀਰ ਸੀ, ਉਸ ਨੂੰ ਰਾਹੋਂ ਲੈ ਕੇ ਗਏ। ਸੋ ਇਹ ਸੜਕ ਸੁਰੱਖਿਆ ਬਲ ਜਿਹੜੀ ਹੈਗੀ ਆ, ਇਸ ਦਾ ਲੋਕਾਂ ਨੂੰ ਬਹੁਤ ਫਾਇਦਾ ਹੈ ਤੇ ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ, ਕਿਤੇ ਵੀ ਕੋਈ ਜ਼ਖਮੀ ਪਿਆ ਆ, ਬੇਸ਼ੱਕ ਤੁਹਾਨੂੰ ਕੋਈ ਕੰਮ ਹੈ, ਤਾਂ ਸੜਕ ਸੁਰੱਖਿਆ ਬਲ ਨੂੰ ਤੁਸੀਂ ਉਸੇ ਵਕਤ ਫੌਰਨ ਹੀ ਤੁਸੀਂ ਜਿਹੜੇ ਆ ਉਹ ਸੂਚਨਾ ਦੇਵੋ। ਉਹ ਮੌਕੇ ਦੇ ਉੱਪਰ ਜਿਹੜੇ ਆ ਉਹ ਤੁਰੰਤ ਜਿਹੜੇ ਆ ਉਹ ਪਹੁੰਚ ਜਾਂਦੇ ਹਨ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਤੇ ਕਿੱਦਾਂ ਕੀ ਗੱਲਬਾਤ ਹੋਈ ਸੀ ਇਦਾਂ?
ਕੁੱਤਾ ਵਿੱਚ ਵੱਜਿਆ ਇਹਦੇ ਇੱਕ।
ਇਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ, ਕੁੱਤਾ ਵਿੱਚ ਵੱਜਾ, ਸਿਰ ਥੱਲੇ ਲੱਗਾ,
ਕੁੱਤਾ ਵੱਜਿਆ, ਸਿਰ ਲੱਗਾ ਥੱਲੇ ਦੇ। ਹੱਥ ਛੁੱਟ ਗਿਆ।
ਅੱਛਾ, ਤੇ ਦੋ ਮਿੰਟ ਹੋਇਆ।
ਲੱਗਿਆ ਹਜੇ ਦੋ ਮਿੰਟ।
ਠੀਕ। ਤੁਹਾਡੀ ਇੱਥੇ ਦੁਕਾਨ ਆ, ਇੱਥੇ ਐਕਸੀਡੈਂਟ ਹੋਇਆ, ਕੁਛ ਕਿੱਦਾਂ ਸੀਗਾ ਇਹ?
ਇਹ ਕੁੱਤਾ ਮੂਹਰੇ ਵੱਜਿਆ ਆ ਕੇ ਜੀ।
ਮੋਟਰਸਾਈਕਲ ਤੇ।
ਮੋਟਰਸਾਈਕਲ ਦੇ ਮੂਹਰੇ, ਹਾਂਜੀ।
ਤੇ ਕੁੱਤਾ ਵੱਜਾ ਤੇ ਮੋਟਰਸਾਈਕਲ ਸਪੀਡ ਠੀਕ ਹੀ ਸੀਗੀ?
ਸਪੀਡ ਸਪੀਡ ਨਾਰਮਲ ਸੀ।
ਬਿਲਕੁਲ ਨਾਰਮਲ, ਮਤਲਬ ਕੁੱਤਾ ਜਦੋਂ ਵੱਜਾ ਤਾਂ ਇੱਕਦਮ ਡਿੱਗ ਪਿਆ ਤੇ ਤੁਸੀਂ ਫਿਰ ਉਹਨੂੰ ਚੱਕ ਚੱਕ ਰੱਖ ਕੀਤੀ ਆ ਤੇ ਹੁਣ ਸੜਕ ਸੁਰੱਖਿਆ ਫੋਰਸ ਵਾਲੇ ਲੈ ਗਏ।
ਇੱਕਦਮ ਡਿੱਗ ਗਿਆ। ਹਾਂ, ਚੱਕਿਆ। ਹਾਂਜੀ, ਹਾਂਜੀ। ਉਹ ਲੈ ਗਿਆ ਜੀ, ਹਾਂਜੀ।
ਔਰ ਪੰਜਾਬ ਪੁਲਿਸ ਜਿਹੜੀ ਸੜਕ ਸੁਰੱਖਿਆ ਫੋਰਸ ਹੈਗੀ ਆ, ਐਕਸੀਡੈਂਟ ਹੋਣ ਦੇ ਦੋ ਮਿੰਟ ਦੇ ਵਿੱਚ ਵਿੱਚ ਹੀ ਦੋ ਮਿੰਟ ਦੇ ਵਿੱਚ ਵਿੱਚ ਹੀ ਸੜਕ ਸੁਰੱਖਿਆ ਬਲ ਜਿਹੜੀ ਹੈਗੀ ਆ ਉਹ ਪਹੁੰਚ ਗਏ ਹੈਗੀ ਆ। ਕੁੱਤੇ ਦੇ ਕਾਰਨ ਜਿਹੜਾ ਇਹ ਐਕਸੀਡੈਂਟ ਹੋਇਆ ਹੈਗਾ ਆ। ਔਰ ਪੁਲਿਸ ਪ੍ਰਸ਼ਾਸਨ ਦੋ ਮਿੰਟ ਦੇ ਅੰਦਰ, ਦੋ ਤੋਂ ਵੀ ਘੱਟ ਮਿੰਟ ਦੇ ਅੰਦਰ ਇੱਥੇ ਮੌਕੇ ਤੇ ਪਹੁੰਚ ਚੁੱਕੇ ਹੈਗੇ ਆ ਸੜਕ ਸੁਰੱਖਿਆ ਫੋਰਸ ਦੇ। ਔਰ ਮੈਨੂੰ ਵੀ ਫੋਨ ਆਇਆ ਸੀ ਔਰ ਇਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਤੁਰੰਤ ਇਹ ਪਹੁੰਚ ਗਏ ਹੈਗੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਆਪਣੇ ਥਾਣਾ ਔੜ ਤੋਂ ਆ?
ਰਾਹੋਂ ਤੋਂ, ਔਰ ਰਾਹੋਂ ਤੋਂ ਲੈ ਕੇ ਸਾਡੇ ਔੜ ਤੱਕ ਏਰੀਆ ਪੈਂਦਾ।
ਅੱਛਾ, ਤੇ ਇਹ ਤੁਹਾਨੂੰ ਖ- ਕ- ਕਿੱਦਾਂ ਸੂਚਨਾ ਮਿਲੀ ਫਿਰ?
ਅਸੀਂ ਸ- ਰੋਡ ਤੇ ਗਸ਼ਤ ਕਰ ਰਹੇ ਸੀ।
ਅੱਛਾ।
ਤੇ ਸਾਨੂੰ ਰਸਤੇ ਵਿੱਚ ਤੇ ਬੰਦੇ ਦੇ ਕਰਮਚਾਰੀ ਨੇ ਦੱਸਿਆ ਵੀ ਉੱਥੇ ਐਕਸੀਡੈਂਟ ਹੋ ਗਿਆ।
ਹਾਂ।
ਅਸੀਂ ਪੰਜ ਮਿੰਟ ਪਹੁੰਚ ਗਏ।
ਮੈਂ ਕਹਿੰਦਾ ਦੋ ਮਿੰਟ ਹੀ ਲੱਗੇ ਹੈਗੇ ਤੁਹਾਡੇ।
ਹਾਂਜੀ, ਹਾਂਜੀ।
ਇਹ ਹੁਣ ਇਹਨਾਂ ਨੂੰ ਕਿੱਥੇ ਲੈ ਕੇ ਜਾਇਆ ਜਾਏਗਾ?
ਹੁਣ ਅਸੀਂ ਲਾਗੇ ਦਾ ਹਸਪੀਟਲ ਜਿਹੜਾ ਪਤਾ ਲੱਗ ਕੇ ਪਹੁੰਚਾ ਦੇਵਾਂਗੇ। ਲਾਗੇ ਸਾਨੂੰ ਸੈਣੀ ਦਾ।
ਇਹਦਾ ਅਤਾ ਪਤਾ ਤਾਂ ਨਹੀਂ ਲੱਗਾ ਕੁਛ?
ਨਹੀਂ ਪਤਾ ਲੱਗਾ, ਪ- ਪਤਾ ਕਰਦੇ ਜਾ ਕੇ ਉਹਦੇ ਘਰ ਜਾ ਕੇ ਉਹਦੇ ਮੋਬਾਈਲ ਤੇ ਆਪ ਦੱਸ ਦਵਾਂ ਘਰ ਜਾ ਕੇ।
ਠੀਕ। ਚਲੋ ਠੀਕ ਹੈ ਜੀ, ਇਹਨਾਂ ਨੂੰ ਲੈ ਕੇ ਔਰ ਡੇਢ ਦੋ ਮਿੰਟ ਵਿੱਚ ਹੀ ਸੜਕ ਸੁਰੱਖਿਆ ਫੋਰਸ ਪਹੁੰਚ ਗਏ ਹੈਗੇ ਆ। ਔਰ ਔਰ ਸੂਚਨਾ ਮਿਲਦੇ ਹੀ ਪਹੁੰਚ।